ਇਸ ਤੋਂ ਅੱਗੇ ਚੱਲ ਕੇ ਇਹ ਹੁੰਦਾ ਹੈ ਕਿ ਵੀਜ਼ੇ ਦੇ ਰਿਗਾਰਡਿੰਗ Jyoti Malhotra ਦੀ ਦਾਨਿਸ਼ ਨਾਮ ਦੇ ਉਸ ਪਾਕਿਸਤਾਨੀ ਐਮਬੈਸੀ ਦੇ ਆਫੀਸਰ ਦੇ ਨਾਲ ਕਈ ਵਾਰ ਫੋਨ ਦੇ ਉੱਪਰ ਗੱਲਬਾਤ ਹੁੰਦੀ ਹੈ ਤੇ ਇਹ ਦੋਨੇ ਕਾਫੀ ਜ਼ਿਆਦਾ ਖੁੱਲ੍ਹ ਜਾਂਦੇ ਨੇ, ਕਈ ਤਾਂ ਫਰੈਂਡ ਬਣ ਜਾਂਦੇ ਨੇ। ਪਾਕਿਸਤਾਨੀ ਐਮਬੈਸੀ ਦੇ ਆਫੀਸਰ ਦਾਨਿਸ਼ ਨੇ Jyoti Malhotra ਨੂੰ ਕਿਹਾ ਕਿ ਤੂੰ ਪਾਕਿਸਤਾਨ ਦੇ ਅੰਦਰ ਜਾ ਕੇ ਅਲੀ ਅਹਿਮਾਨ ਨਾਮ ਦੇ ਇਸ ਇਨਸਾਨ ਨੂੰ ਮਿਲੀਂ, ਇਹ ਤੇਰੇ ਲਈ ਸਾਰੇ ਉੱਥੇ ਬੰਦੋਬਸਤ ਕਰ ਦੇਵੇਗਾ, ਘੁੰਮਣ ਫਿਰਨ ਦੇ ਵੀ ਅਤੇ ਰਹਿਣ ਸਹਿਣ ਦੇ ਵੀ। ਤੇ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਜੋਤੀ ਦੇ ਫੋਨ ਦੇ ਅੰਦਰ ਕੋਈ ਪਾਕਿਸਤਾਨੀ ਨੰਬਰ ਸੇਵ ਹੈ, ਇਸ ਕਰਕੇ ਜੋਤੀ ਨੇ ਜਿਹੜਾ ਇਹ ਪਾਕਿਸਤਾਨ ਦੀ ਖੁਫੀਆ ਏਜੰਸੀ ਵਾਲੇ ਸ਼ਾਕਿਰ ਦਾ ਨੰਬਰ ਸੀ, ਉਸ ਦੇ ਉੱਪਰ ਲਿਖ ਲਿਆ ਜੱਟ ਰੰਧਾਵਾ, ਕਿਉਂਕਿ Jyoti Malhotra ਦਾ ਜਿਹੜਾ ਖਰਚ ਸੀ ਉਹ ਉਸ ਦੀ ਆਮਦਨੀ ਤੋਂ ਕਿਤੇ ਜ਼ਿਆਦਾ ਸੀ। ਇਸ ਵੀਡੀਓ ਦੇ ਵਿੱਚ ਜੋਤੀ ਅਤੇ ਦਾਨਿਸ਼ ਨਾਮ ਦਾ ਇਹ ਪਾਕਿਸਤਾਨ ਦਾ ਐਮਬੈਸੀ ਦਾ ਆਫੀਸਰ ਬਹੁਤ ਵਧੀਆ ਤਰੀਕੇ ਦੇ ਨਾਲ ਆਪਸ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਨੇ। ਦੇਖਣ ਤੇ ਹੀ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਦੋਨੇ ਹੀ ਕਾਫੀ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਹੋਣਗੇ। ਇਸ ਇਫਤਾਰੀ ਦੀ ਪਾਰਟੀ ਦੇ ਵਿੱਚ ਜੋਤੀ ਕਈ ਚਾਈਨੀਜ਼ ਆਫੀਸਰ ਦੇ ਨਾਲ ਵੀ ਮਿਲਦੀ ਹੈ ਤੇ ਉਹ ਵੀ ਸਾਰੇ ਵੀਡੀਓ ਦੇ ਵਿੱਚ ਕੈਪਚਰ ਹੋ ਜਾਂਦੇ ਨੇ। Jyoti Malhotra ਇੰਡੀਅਨ ਏਜੰਸੀ ਦੀ ਨਿਗਾਹ ਦੇ ਵਿੱਚ ਉਦੋਂ ਚੜ੍ਹਦੀ ਹੈ ਜਦੋਂ ਉਹ ਪਿਛਲੇ ਸਾਲ ਲਗਾਤਾਰ 2 ਮਹੀਨਿਆਂ ਦੇ ਵਿੱਚ ਪਹਿਲਾਂ ਪਾਕਿਸਤਾਨ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਚੀਨ ਜਾਂਦੀ ਹੈ, ਤੇ ਇਸ ਤੋਂ ਪਹਿਲਾਂ ਇਹ ਕਰਤਾਰਪੁਰ ਪਾਕਿਸਤਾਨ ਜਿਹੜਾ ਕੋਰੀਡੋਰ ਹੈ ਉਸ ਦੇ ਥਰੂ ਵੀ ਪਾਕਿਸਤਾਨ ਗਈ ਸੀ ਤੇ ਉੱਥੇ ਇਸਨੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਜਿਹੜੀ ਬੇਟੀ ਪਾਕਿਸਤਾਨ ਦੇ ਵਿੱਚ ਹੁਣ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਉਸ ਦੇ ਨਾਲ ਵੀ ਮੁਲਾਕਾਤ ਕੀਤੀ, ਉਸ ਦੀ ਇੰਟਰਵਿਊ ਕੀਤੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਹੈ ਕਿ WhatsApp ਨੇ Jot TV information ਦੇ ਨਾਮ ਦੇ ਉੱਪਰ ਇੱਕ ਵੈਰੀਫਾਈਡ ਚੈਨਲ ਬਣਾ ਦਿੱਤਾ ਹੈ ਬਲੂ ਮਾਰਕ ਵਾਲਾ। ਉਸ ਚੈਨਲ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਜਾਂ ਕਮੈਂਟ ਦੇ ਵਿੱਚ ਦਵਾਂਗੇ, ਤੁਸੀਂ ਉੱਥੋਂ ਜਾ ਕੇ ਸਾਡੇ ਉਸ ਚੈਨਲ ਨੂੰ ਫੋਲੋ ਕਰ ਲਵੋ। WhatsApp ਦੇ ਚੈਨਲ ਨੂੰ ਫੋਲੋ ਕਰਨ ਦਾ ਤੁਹਾਨੂੰ ਫਾਇਦਾ ਇਹ ਮਿਲੇਗਾ ਕਿ ਜਿਹੜੀ ਵੀ ਸਾਡੀ ਨਵੀਂ ਵੀਡੀਓ ਆਇਆ ਕਰੇਗੀ, ਤੁਹਾਨੂੰ ਡਾਇਰੈਕਟ ਉਸ ਦਾ ਲਿੰਕ ਉਸ WhatsApp ਦੇ ਗਰੁੱਪ ਦੇ ਵਿੱਚ ਮਿਲ ਜਾਇਆ ਕਰੇਗਾ, ਤੁਹਾਨੂੰ ਉਹ ਵੀਡੀਓ ਲੱਭਣੀ ਨਹੀਂ ਪਿਆ ਕਰੇਗੀ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਨੇ ਜਿਹੜੇ ਨਹੀਂ ਇਹ ਚੀਜ਼ਾਂ ਲੱਭ ਸਕਦੇ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ, ਤਾਂ ਤੁਸੀਂ ਉਹਨਾਂ ਨੂੰ ਸਾਡਾ ਇਹ ਗਰੁੱਪ ਫੋਲੋ ਕਰਵਾ ਦਿਓ, ਉਹਨਾਂ ਨੂੰ ਡਾਇਰੈਕਟ ਸਾਡੀ ਵੀਡੀਓ ਮਿਲ ਜਾਇਆ ਕਰੇਗੀ। ਹੁਣ ਆਪਾਂ ਵਾਪਸ ਆਉਂਦੇ ਹਾਂ ਵੀਡੀਓ ਦੇ ਟੌਪਿਕ ਦੇ ਉੱਪਰ। ਇੱਕ ਮਸ਼ਹੂਰ ਯੂਟਿਊਬਰ ਕਿੱਦਾਂ ਬਣ ਗਈ ਪਾਕਿਸਤਾਨ ਦੀ ਇੱਕ ਐਸੈਟ ਤੇ ਪਹਿਲਗਾਮ ਹਮਲੇ ਤੋਂ ਪਹਿਲਾਂ ਇਹ ਪਾਕਿਸਤਾਨ ਕਿਉਂ ਗਈ ਸੀ? ਹਰਿਆਣਾ ਦੀ ਇਹ ਕੁੜੀ ਕਿਵੇਂ ਬਣ ਗਈ ਪਾਕਿਸਤਾਨੀ ਜਾਸੂਸ ਤੇ ਕਿੱਦਾਂ ਕਰ ਰਹੀ ਸੀ ਇੰਡੀਆ ਦੇ ਨਾਲ ਗੱਦਾਰੀ? ਇੱਥੇ ਇਹ ਚੀਜ਼ਾਂ ਬਹੁਤ ਜ਼ਿਆਦਾ ਡੂੰਘੇ ਡੂੰਘੇ ਸਵਾਲ ਪੈਦਾ ਕਰ ਦਿੰਦੀਆਂ ਨੇ। ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਕਿ ਕਿਵੇਂ ਆਖਰਕਾਰ Jyoti Malhotra ਨਾਮ ਦੀ ਇਹ ਕੁੜੀ ਪਾਕਿਸਤਾਨੀਆਂ ਦੇ ਸੰਪਰਕ ਦੇ ਵਿੱਚ ਆਉਂਦੀ ਹੈ। ਪੁਲਿਸ ਨੂੰ ਦਿੱਤੇ ਗਏ ਬਿਆਨਾਂ ਦੇ ਵਿੱਚ Jyoti Malhotra ਨੇ ਦੱਸਿਆ ਕਿ ਉਸ ਨੇ YouTube ਦੇ ਉੱਪਰ ਟਰੈਵਲ ਵਿਦ ਜੋ ਨਾਮ ਦਾ ਇੱਕ ਚੈਨਲ ਬਣਾਇਆ ਹੋਇਆ ਹੈ। ਜੋਤੀ ਨੇ ਦੱਸਿਆ ਕਿ ਉਹ ਪਾਕਿਸਤਾਨ ਨੂੰ ਐਕਸਪਲੋਰ ਕਰਨਾ ਚਾਹੁੰਦੀ ਸੀ, ਇਸ ਲਈ ਉਹ ਪਾਕਿਸਤਾਨ ਦਾ ਵੀਜ਼ਾ ਲੈਣ ਦੇ ਲਈ ਦਿੱਲੀ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਐਮਬੈਸੀ ਹੈ ਉੱਥੇ ਵਿਜ਼ਿਟ ਕਰਦੀ ਹੈ। Jyoti Malhotra ਦੱਸਦੀ ਹੈ ਕਿ ਪਾਕਿਸਤਾਨ ਐਮਬੈਸੀ ਦੇ ਵਿੱਚ ਜਿਵੇਂ ਉਹ ਜਾਂਦੀ ਹੈ ਤਾਂ ਉੱਥੇ ਇੱਕ ਆਫੀਸਰ ਇਹਸਾਨ ਉਲ ਰਹੀਮ ਉਰਫ ਦਾਨਿਸ਼ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ। ਇਹ ਸਾਰੇ ਜੋਤੀ ਦੇ ਬਿਆਨ ਨੇ। ਜੋਤੀ ਕਹਿੰਦੀ ਹੈ ਕਿ ਮੈਨੂੰ ਦਾਨਿਸ਼ ਦਾ ਜਿਹੜਾ ਸੁਭਾਅ ਸੀ ਉਹ ਕਾਫੀ ਜ਼ਿਆਦਾ ਫਰੈਂਡਲੀ ਲੱਗਿਆ, ਇਸ ਲਈ ਮੈਂ ਦਾਨਿਸ਼ ਦਾ ਨੰਬਰ ਆਪਣੇ ਫੋਨ ਦੇ ਵਿੱਚ ਸੇਵ ਕਰ ਲਿਆ ਤਾਂ ਕਿ ਵੀਜ਼ੇ ਦੇ ਸੰਬੰਧ ਦੇ ਵਿੱਚ ਜਿਹੜੀ ਅਪਡੇਟ ਆਵੇਗੀ ਉਹ ਮੈਂ ਦਾਨਿਸ਼ ਤੋਂ ਲੈ ਲਵਾਂਗੀ। ਇਸ ਤੋਂ ਅੱਗੇ ਚੱਲ ਕੇ ਇਹ ਹੁੰਦਾ ਹੈ ਕਿ ਵੀਜ਼ੇ ਦੇ ਰਿਗਾਰਡਿੰਗ Jyoti Malhotra ਦੀ ਦਾਨਿਸ਼ ਨਾਮ ਦੇ ਉਸ ਪਾਕਿਸਤਾਨੀ ਐਮਬੈਸੀ ਦੇ ਆਫੀਸਰ ਦੇ ਨਾਲ ਕਈ ਵਾਰ ਫੋਨ ਦੇ ਉੱਪਰ ਗੱਲਬਾਤ ਹੁੰਦੀ ਹੈ ਤੇ ਇਹ ਦੋਨੇ ਕਾਫੀ ਜ਼ਿਆਦਾ ਖੁੱਲ੍ਹ ਜਾਂਦੇ ਨੇ, ਕਈ ਤਾਂ ਫਰੈਂਡ ਬਣ ਜਾਂਦੇ ਨੇ। ਤੇ ਫਾਈਨਲੀ Jyoti Malhotra ਨੂੰ ਸਾਲ 2023 ਦੇ ਵਿੱਚ ਪਾਕਿਸਤਾਨ ਦਾ 10 ਦਿਨਾਂ ਦਾ ਵੀਜ਼ਾ ਮਿਲ ਜਾਂਦਾ ਹੈ। ਪਾਕਿਸਤਾਨੀ ਐਮਬੈਸੀ ਦੇ ਆਫੀਸਰ ਦਾਨਿਸ਼ ਨੇ Jyoti Malhotra ਨੂੰ ਕਿਹਾ ਕਿ ਤੂੰ ਪਾਕਿਸਤਾਨ ਦੇ ਅੰਦਰ ਜਾ ਕੇ ਅਲੀ ਅਹਿਮਾਨ ਨਾਮ ਦੇ ਇਸ ਇਨਸਾਨ ਨੂੰ ਮਿਲੀਂ, ਇਹ ਤੇਰੇ ਲਈ ਸਾਰੇ ਉੱਥੇ ਬੰਦੋਬਸਤ ਕਰ ਦੇਵੇਗਾ, ਘੁੰਮਣ ਫਿਰਨ ਦੇ ਵੀ ਅਤੇ ਰਹਿਣ ਸਹਿਣ ਦੇ ਵੀ। ਤੇ ਇਹ ਅਲੀ ਹੀ ਉਹ ਇਨਸਾਨ ਸੀ ਜਿਸ ਨੇ Jyoti Malhotra ਦੀ ਮੁਲਾਕਾਤ ਕਰਵਾਈ ਸੀ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਦੋ ਆਫੀਸਰ ਦੇ ਨਾਲ। ਇਹ ਦੋ ਆਫੀਸਰ ਦੇ ਨਾਮ ਸਨ ਆਫੀਸਰ ਸ਼ੇਖ ਤੇ ਰਾਣਾ ਸ਼ਹਿਬਾਜ਼। ਤੇ ਇਸ ਮੁਲਾਕਾਤ ਦੇ ਦੌਰਾਨ ਜੋਤੀ ਨੇ ਸ਼ਾਕਿਰ ਦਾ ਮੋਬਾਈਲ ਨੰਬਰ ਵੀ ਆਪਣੇ ਫੋਨ ਦੇ ਵਿੱਚ ਸੇਵ ਕਰ ਲਿਆ ਤੇ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਜੋਤੀ ਦੇ ਫੋਨ ਦੇ ਅੰਦਰ ਕੋਈ ਪਾਕਿਸਤਾਨੀ ਨੰਬਰ ਸੇਵ ਹੈ, ਇਸ ਕਰਕੇ ਜੋਤੀ ਨੇ ਜਿਹੜਾ ਇਹ ਪਾਕਿਸਤਾਨ ਦੀ ਖੁਫੀਆ ਏਜੰਸੀ ਵਾਲੇ ਸ਼ਾਕਿਰ ਦਾ ਨੰਬਰ ਸੀ, ਉਸ ਦੇ ਉੱਪਰ ਲਿਖ ਲਿਆ ਜੱਟ ਰੰਧਾਵਾ। 10 ਦਿਨ ਪਾਕਿਸਤਾਨ ਦੇ ਵਿੱਚ ਰਹਿਣ ਤੋਂ ਬਾਅਦ Jyoti Malhotra ਇੰਡੀਆ ਮੁੜ ਆਉਂਦੀ ਹੈ ਤੇ ਇੰਡੀਆ ਆਉਣ ਤੋਂ ਬਾਅਦ ਇੰਡੀਆ ਦੇ ਜਿਹੜੀਆਂ ਖੁਫੀਆ ਜਾਣਕਾਰੀਆਂ ਹੁੰਦੀਆਂ ਨੇ, ਉਹ ਪਾਕਿਸਤਾਨ ਭੇਜਣੀਆਂ ਸ਼ੁਰੂ ਕਰ ਦਿੰਦੀ ਹੈ। ਇਹ ਜਾਣਕਾਰੀਆਂ ਉਹ WhatsApp, Snapchat ਅਤੇ Telegram ਦੇ ਥਰੂ ਪਾਕਿਸਤਾਨ ਨੂੰ ਭੇਜਦੀ ਸੀ। ਹਾਲਾਂਕਿ ਉਹਨੇ ਜਾਣਕਾਰੀਆਂ ਕੀ ਕੀ ਪਾਕਿਸਤਾਨ ਨੂੰ ਭੇਜੀਆਂ ਨੇ, ਇਹਨਾਂ ਬਾਰੇ ਹਜੇ ਖੁਲਾਸਾ ਨਹੀਂ ਹੋਇਆ। ਸੈਂਟਰਲ ਏਜੰਸੀਆਂ ਤੋਂ ਜਿਹੜੀ ਰਿਪੋਰਟ ਮਿਲੀ ਹੈ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ Jyoti Malhotra ਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ ਕਿਉਂਕਿ ਉਹ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਸੰਪਰਕ ਦੇ ਵਿੱਚ ਸੀ। ਏਜੰਸੀਆਂ Jyoti Malhotra ਦੇ ਬੈਂਕ ਖਾਤੇ, ਲੈਪਟਾਪ ਅਤੇ ਮੋਬਾਈਲ ਦੀ ਜਾਂਚ ਕਰ ਰਹੀਆਂ ਨੇ, ਕਿਉਂਕਿ Jyoti Malhotra ਦਾ ਜਿਹੜਾ ਖਰਚ ਸੀ, ਉਹ ਉਸ ਦੀ ਆਮਦਨੀ ਤੋਂ ਕਿਤੇ ਜ਼ਿਆਦਾ ਸੀ। ਉੱਥੇ Jyoti Malhotra ਦੀ ਪੁੱਛਗਿੱਛ ਕਰਨ ਦੇ ਲਈ ਦਿੱਲੀ ਅਤੇ ਜੰਮੂ ਕਸ਼ਮੀਰ ਤੋਂ ਵੀ ਏਜੰਸੀਆਂ ਹਰਿਆਣੇ ਦੇ ਹਿਸਾਰ ਪਹੁੰਚ ਰਹੀਆਂ ਨੇ। ਪਿਛਲੇ ਸਾਲ ਜੋਤੀ 23 ਮਾਰਚ ਵਾਲੇ ਦਿਨ, ਜਿਸ ਦਿਨ ਪਾਕਿਸਤਾਨ ਦਾ ਨੈਸ਼ਨਲ ਡੇ ਹੁੰਦਾ ਹੈ, ਉਸ ਦਿਨ ਇੰਡੀਆ ਦੇ ਅੰਦਰ ਜਿਹੜੀ ਪਾਕਿਸਤਾਨ ਦੀ ਐਮਬੈਸੀ ਹੈ, ਉਸ ਦੇ ਵਿੱਚ ਇਫਤਾਰ ਦੀ ਜਿਹੜੀ ਪਾਰਟੀ ਦਿੱਤੀ ਗਈ ਸੀ, ਉਹ ਵੀ ਅਟੈਂਡ ਕਰਨ ਗਈ ਸੀ। ਤੇ ਇਹ ਸਾਰੇ ਕਾਸ ਦਾ ਉਸਨੇ ਆਪਣੇ YouTube ਦੇ ਉੱਪਰ ਵੀਡੀਓ ਵੀ ਪਾਇਆ ਸੀ ਤੇ ਇਸ ਵੀਡੀਓ ਦੇ ਵਿੱਚ ਹੀ ਉਹ ਪਾਕਿਸਤਾਨ ਦੇ ਇੱਕ ਆਫੀਸਰ ਦਾਨਿਸ਼ ਦੇ ਨਾਲ ਬਹੁਤ ਜ਼ਿਆਦਾ ਫਰੈਂਡਲੀ ਤਰੀਕੇ ਦੇ ਨਾਲ ਗੱਲਬਾਤ ਵੀ ਕਰ ਰਹੀ ਹੈ। ਇਸ ਵੀਡੀਓ ਦੇ ਵਿੱਚ ਜੋਤੀ ਅਤੇ ਦਾਨਿਸ਼ ਨਾਮ ਦਾ ਇਹ ਪਾਕਿਸਤਾਨ ਦਾ ਐਮਬੈਸੀ ਦਾ ਆਫੀਸਰ ਬਹੁਤ ਵਧੀਆ ਤਰੀਕੇ ਦੇ ਨਾਲ ਆਪਸ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਨੇ। ਦੇਖਣ ਤੇ ਹੀ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਦੋਨੇ ਹੀ ਕਾਫੀ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਹੋਣਗੇ। ਇਸ ਪਾਰਟੀ ਦੇ ਵਿੱਚ ਦਾਨਿਸ਼ ਨੇ ਜੋਤੀ ਨੂੰ ਆਪਣੀ ਘਰਵਾਲੀ ਦੇ ਨਾਲ ਵੀ ਮਿਲਾਇਆ ਤੇ ਪਾਕਿਸਤਾਨੀ ਐਮਬੈਸੀ ਦੇ ਹੋਰ ਉੱਚ ਅਧਿਕਾਰੀਆਂ ਦੇ ਨਾਲ ਵੀ ਜੋਤੀ ਦੀ ਮੁਲਾਕਾਤ ਕਰਵਾਈ। ਇਸ ਇਫਤਾਰੀ ਦੀ ਪਾਰਟੀ ਦੇ ਵਿੱਚ ਜੋਤੀ ਕਈ ਚਾਈਨੀਜ਼ ਆਫੀਸਰ ਦੇ ਨਾਲ ਵੀ ਮਿਲਦੀ ਹੈ ਤੇ ਉਹ ਵੀ ਸਾਰੇ ਵੀਡੀਓ ਦੇ ਵਿੱਚ ਕੈਪਚਰ ਹੋ ਜਾਂਦੇ ਨੇ। ਇਹ ਜਿਹੜੀ ਸਾਰੀ ਦੀ ਸਾਰੀ ਪਾਰਟੀ ਸੀ, ਪਾਕਿਸਤਾਨੀ ਐਮਬੈਸੀ ਦੇ ਵਿੱਚ ਕੀਤੀ ਗਈ ਸੀ ਤੇ ਜੋਤੀ ਬਾਰ-ਬਾਰ ਇਹੀ ਗੱਲ ਕਹਿੰਦੀ ਹੈ ਕਿ ਇੱਥੇ ਬਹੁਤ ਵਧੀਆ ਅਰੇਂਜਮੈਂਟ ਹੈ, ਇੱਥੇ ਸਾਰਾ ਕੁਝ ਬਹੁਤ ਵਧੀਆ ਸ਼ਡਿਊਲ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ, ਹਰ ਇੱਕ ਚੀਜ਼ ਇੱਥੇ ਪਰਫੈਕਟ ਹੈ। ਇੰਨਾ ਹੀ ਨਹੀਂ, ਜੋਤੀ ਨੇ ਦਾਨਿਸ਼ ਦੀ ਘਰਵਾਲੀ ਨੂੰ ਆਪਣੇ ਘਰ ਹਿਸਾਰ ਆਉਣ ਦੇ ਲਈ ਇਨਵਾਈਟ ਵੀ ਕੀਤਾ ਸੀ। ਇਹ ਉਹੀ ਦਾਨਿਸ਼ ਹੈ ਜਿਸ ਨੂੰ ਆਪਰੇਸ਼ਨ ਸੰਧੂਰ ਤੋਂ ਬਾਅਦ ਅਨਵਾਂਟਡ ਪਰਸਨ ਡਿਕਲੇਅਰ ਕਰ ਦਿੱਤਾ ਗਿਆ ਹੈ ਇੰਡੀਅਨ ਗਵਰਨਮੈਂਟ ਦੇ ਵੱਲੋਂ। ਇੰਡੀਆ ਦੀ ਸਰਕਾਰ ਨੇ ਦਾਨਿਸ਼ ਨੂੰ 13 ਮਈ ਨੂੰ ਦੇਸ਼ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਕਿਉਂਕਿ ਉਹ ਇੱਕ ਡਿਪਲੋਮੈਟ ਹੈ, ਇਸ ਕਰਕੇ ਉਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜੇਸ ਨਹੀਂ ਲਗਾਏ ਜਾ ਸਕਦੇ, ਬਸ ਗਵਰਨਮੈਂਟ ਉਸ ਨੂੰ ਆਪਣੇ ਦੇਸ਼ ਦੇ ਵਿੱਚੋਂ ਕੱਢ ਹੀ ਸਕਦੀ ਹੈ। Jyoti Malhotra ਇੰਡੀਅਨ ਏਜੰਸੀ ਦੀ ਨਿਗਾਹ ਦੇ ਵਿੱਚ ਉਦੋਂ ਚੜ੍ਹਦੀ ਹੈ ਜਦੋਂ ਉਹ ਪਿਛਲੇ ਸਾਲ ਲਗਾਤਾਰ 2 ਮਹੀਨਿਆਂ ਦੇ ਵਿੱਚ ਪਹਿਲਾਂ ਪਾਕਿਸਤਾਨ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਚੀਨ ਜਾਂਦੀ ਹੈ। ਉਹ ਅਪ੍ਰੈਲ 2024 ਨੂੰ ਇੱਕ ਮਹੀਨੇ ਦੇ ਟੂਰ ਦੇ ਉੱਪਰ ਪਾਕਿਸਤਾਨ ਗਈ ਸੀ। ਇਹ ਪਾਕਿਸਤਾਨ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਵਾਪਸ ਘਰ ਮੁੜਦੀ ਹੈ, ਇੰਡੀਆ ਦੇ ਵਿੱਚ ਆਉਂਦੀ ਹੈ, ਤਾਂ 25 ਦਿਨ ਆਪਣੇ ਘਰ ਰਹਿੰਦੀ ਹੈ। ਉਸ ਤੋਂ ਬਾਅਦ 10 ਜੂਨ ਵਾਲੇ ਦਿਨ ਇਹ ਵਾਪਸ ਚੀਨ ਨੂੰ ਚਲੀ ਜਾਂਦੀ ਹੈ। 9 ਜੁਲਾਈ ਤੱਕ Jyoti Malhotra ਚੀਨ ਦੇ ਵਿੱਚ ਰਹਿੰਦੀ ਹੈ ਤੇ ਫਿਰ ਉੱਥੋਂ ਇਹ 10 ਜੁਲਾਈ ਨੂੰ ਨੇਪਾਲ ਦੇ ਕਾਠਮੰਡੂ ਪਹੁੰਚ ਜਾਂਦੀ ਹੈ, ਚੀਨ ਤੋਂ ਸਿੱਧਾ ਕਾਠਮੰਡੂ। ਤੇ ਇਸ ਤੋਂ ਪਹਿਲਾਂ ਇਹ ਕਰਤਾਰਪੁਰ ਪਾਕਿਸਤਾਨ ਜਿਹੜਾ ਕੋਰੀਡੋਰ ਹੈ, ਉਸ ਦੇ ਥਰੂ ਵੀ ਪਾਕਿਸਤਾਨ ਗਈ ਸੀ ਤੇ ਉੱਥੇ ਇਸਨੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਜਿਹੜੀ ਬੇਟੀ ਪਾਕਿਸਤਾਨ ਦੇ ਵਿੱਚ ਹੁਣ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਉਸ ਦੇ ਨਾਲ ਵੀ ਮੁਲਾਕਾਤ ਕੀਤੀ, ਉਸ ਦੀ ਇੰਟਰਵਿਊ ਕੀਤੀ। ਸਿਕਿਉਰਿਟੀ ਏਜੰਸੀਆਂ ਨੂੰ ਇੱਥੋਂ ਹੀ ਸ਼ੱਕ ਹੋਇਆ ਕਿਉਂਕਿ ਪਾਕਿਸਤਾਨ ਅਤੇ ਚੀਨ ਦੇ ਵਿੱਚ ਜਿਹੜੇ ਰਿਲੇਸ਼ਨ ਨੇ, ਉਹ ਬਹੁਤ ਜ਼ਿਆਦਾ ਫਰੈਂਡਲੀ ਨੇ ਤੇ ਜੋਤੀ ਨੇ ਇੱਕਦਮ ਹੀ ਦੋਨੇ ਦੇਸ਼ਾਂ ਦਾ ਵੀਜ਼ਾ ਕਿੱਦਾਂ ਲੈ ਲਿਆ? ਜੋਤੀ ਕੋਈ ਨੌਕਰੀ ਨਹੀਂ ਕਰਦੀ, ਉਸ ਦੇ ਕੋਲ ਹਿਸਾਰ ਦੇ ਵਿੱਚ ਸਿਰਫ 55 ਗਜ ਦਾ ਘਰ ਹੈ, ਪਰ ਉਸ ਦੇ ਖਰਚੇ ਬਹੁਤ ਜ਼ਿਆਦਾ ਨੇ। ਜੋਤੀ ਬਿਜ਼ਨਸ ਕਲਾਸ ਦੇ ਵਿੱਚ ਸਫ਼ਰ ਕਰ ਰਹੀ ਸੀ, ਵਧੀਆ ਵਧੀਆ ਹੋਟਲਾਂ ਦੇ ਵਿੱਚ ਰਹਿ ਰਹੀ ਸੀ। ਇਹ ਸਾਰੀਆਂ ਚੀਜ਼ਾਂ ਹੀ ਇੰਡੀਅਨ ਏਜੰਸੀ ਨੂੰ ਖੜਕ ਜਾਂਦੀਆਂ ਨੇ ਤੇ ਪਾਕਿਸਤਾਨੀ ਐਮਬੈਸੀ ਦੀ ਪਾਰਟੀ ਦੇ ਵਿੱਚ ਜੋਤੀ ਕਿੱਦਾਂ ਗੈਸਟ ਬਣ ਗਈ? ਜੋਤੀ ਇੱਕ ਟਰੈਵਲ ਬਲੌਗਰ ਹੈ ਤੇ ਉਸ ਦੀ ਇੰਨੀ ਜ਼ਿਆਦਾ ਅਪਰੋਚ ਕਿਵੇਂ ਬਣ ਗਈ ਕਿ ਉਹ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਮਰੀਅਮ ਸ਼ਰੀਫ ਦੇ ਕੋਲ ਪਹੁੰਚ ਜਾਂਦੀ ਹੈ ਤੇ ਉਸ ਦੀ ਇੰਟਰਵਿਊ ਕਰਦੀ ਹੈ। ਹਾਲ ਹੀ ਦੀ ਘੜੀ ਦੇ ਵਿੱਚ ਪੁਲਿਸ ਨੇ Jyoti Malhotra ਨੂੰ ਗ੍ਰਿਫਤਾਰ ਕੀਤਾ ਹੈ ਕਿ ਇੰਡੀਆ ਦੀ ਸੈਂਸਿਟਿਵ ਇਨਫੋਰਮੇਸ਼ਨ ਨੂੰ ਪਾਕਿਸਤਾਨ ਭੇਜਣ ਦੇ ਆਰੋਪ ਦੇ ਵਿੱਚ। ਹੁਣ ਇੰਡੀਅਨ ਏਜੰਸੀਆਂ ਨੂੰ ਇਹ ਸ਼ੱਕ ਹੈ ਕਿ Jyoti Malhotra ਦੇ ਟੈਰਰਿਸਟ ਲਿੰਕ ਵੀ ਹੋ ਸਕਦੇ ਨੇ ਤੇ ਇੰਡੀਅਨ ਏਜੰਸੀਆਂ ਨੂੰ ਪੁੱਛਗਿੱਛ ਦੇ ਦੌਰਾਨ ਇਹ ਸਭ ਕੁਝ ਪਤਾ ਲੱਗਿਆ ਹੈ ਕਿ Jyoti Malhotra ਜਿਹੜੇ ਵੀ ਦੇਸ਼ ਜਾਣਾ ਚਾਹੁੰਦੀ ਸੀ ਜਾਂ ਜਿਹੜੀ ਵੀ ਜਗ੍ਹਾ ਦੇ ਉੱਪਰ ਜਾਣਾ ਚਾਹੁੰਦੀ ਸੀ, ਉੱਥੇ ਉਸ ਤੋਂ ਪਹਿਲਾਂ ਹੀ ਇਸ ਦੇ ਜਾਣ ਦਾ ਸਾਰਾ ਪ੍ਰਬੰਧ ਕਰ ਦਿੱਤਾ ਜਾਂਦਾ ਸੀ। Jyoti Malhotra ਫਸਟ ਕਲਾਸ ਦੇ ਵਿੱਚ ਸਫ਼ਰ ਕਰਦੀ ਸੀ ਤੇ ਮਹਿੰਗੇ ਤੋਂ ਮਹਿੰਗੇ ਹੋਟਲ ਦੇ ਵਿੱਚ ਰਹਿੰਦੀ ਸੀ ਤੇ ਜੋਤੀ ਅਜਿਹੇ ਦੇ ਵਿੱਚ ਪਾਕਿਸਤਾਨ, ਚੀਨ, ਨੇਪਾਲ, ਥਾਈਲੈਂਡ, ਭੂਟਾਨ, ਇੰਡੋਨੇਸ਼ੀਆ ਸਮੇਤ ਪਤਾ ਹੀ ਨਹੀਂ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਜਾ ਆਈ। ਏਜੰਸੀਆਂ ਨੂੰ ਜਿਹੜੀ ਸਭ ਤੋਂ ਜ਼ਿਆਦਾ ਗੱਲ ਖੜਕਦੀ ਹੈ, ਉਹ ਇਹੀ ਹੈ ਕਿ ਪਹਿਲਗਾਮ ਹਮਲੇ ਤੋਂ ਪਹਿਲਾਂ ਵੀ ਜੋਤੀ ਪਾਕਿਸਤਾਨ ਦੇ ਵਿੱਚ ਜਾ ਕੇ ਆਈ ਸੀ। ਹਿਸਾਰ ਦੇ ਐਸਐਸਪੀ ਸ਼ਸ਼ਾਂਤ ਨੇ ਦੱਸਿਆ ਕਿ ਪਾਕਿਸਤਾਨੀ Jyoti Malhotra ਨੂੰ ਆਪਣੇ ਇੱਕ ਐਸੈਟ ਦੇ ਤੌਰ ਤੇ ਡਿਪਲੋਏ ਕਰ ਰਹੇ ਸਨ ਤੇ ਜਿਹੜੀ ਵੀ ਟ੍ਰਿਪ ਤੇ ਜਾਂਦੀ ਸੀ ਇੰਡੀਆ ਤੋਂ ਬਾਹਰ, ਉਹ ਸਾਰੇ ਦੀ ਸਾਰੀਆਂ ਟ੍ਰਿਪ ਪਹਿਲਾਂ ਤੋਂ ਹੀ ਸਪਾਂਸਰਡ ਹੁੰਦੀਆਂ ਸਨ। ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਆਪਰੇਸ਼ਨ ਏਅਰ ਸੰਧੂਰ ਸਟ੍ਰਾਈਕ ਤੋਂ ਬਾਅਦ 7 ਪਾਕਿਸਤਾਨੀ ਜਸੂਸ ਇੰਡੀਆ ਦੇ ਵਿੱਚ ਫੜੇ ਜਾ ਚੁੱਕੇ ਨੇ, ਜਿਹੜਾ ਦਾਅਵਾ ਕੀਤਾ ਹੈ ਇੰਡੀਅਨ ਏਜੰਸੀਆਂ ਨੇ। ਤੋਂ ਪਹਿਲਾਂ 8 ਮਈ ਨੂੰ ਮਲੇਰਕੋਟਲਾ ਦੇ ਵਿੱਚ 2 ਪਾਕਿਸਤਾਨੀ ਜਸੂਸ ਫੜੇ ਜਾਂਦੇ ਨੇ। 23 ਮਈ ਨੂੰ ਪਾਣੀਪਤ ਦੇ ਨੋਮਨ ਇਲਾਹੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਤੋਂ ਬਾਅਦ ਪੁਲਿਸ ਨੇ ਹਿਸਾਰ ਨੂੰ, ਕੈਥਲ ਅਤੇ ਜਲੰਧਰ ਦੇ ਵਿੱਚ ਵੀ ਗ੍ਰਿਫਤਾਰੀਆਂ ਕੀਤੀਆਂ। ਇਹਨਾਂ ਸਾਰਿਆਂ ਦੇ ਵਿੱਚੋਂ 6 ਜਣਿਆਂ ਦੇ ਵਿੱਚ ਇੱਕ ਗੱਲ ਕਾਮਨ ਹੈ ਕਿ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੀਜ਼ਾ ਲੈਣ ਦੇ ਲਈ ਸੰਪਰਕ ਕੀਤਾ ਸੀ ਪਾਕਿਸਤਾਨੀ ਐਮਬੈਸੀ ਦੇ ਨਾਲ। ਤੇ ਇਹ ਜਿੰਨੇ ਵੀ ਫੜੇ ਗਏ ਨੇ, ਇਹ ਸਾਰਿਆਂ ਦੀ ਉਮਰ 20 ਤੋਂ ਲੈ ਕੇ 35 ਸਾਲ ਹੈ ਤੇ ਤਕਰੀਬਨ ਸਾਰੇ ਹੀ ਯੰਗ ਨੇ ਤੇ ਸਾਰੇ ਹੀ ਮਿਡਲ ਕਲਾਸ ਤੋਂ ਨੇ। ਤੇ ਇਸ ਉਮਰ ਦੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੇ ਪੈਸੇ ਦੇ ਨਾਲ ਜਾਂ ਹਨੀ ਟ੍ਰੈਪ ਦੇ ਨਾਲ ਫਸਾਉਣਾ ਬਹੁਤ ਜ਼ਿਆਦਾ ਸੌਖਾ ਕੰਮ ਹੈ। ਪਰ ਇਹਨਾਂ ਸਾਰਿਆਂ ਦੇ ਵਿੱਚ Jyoti Malhotra ਇੰਨਾ ਵੱਡਾ ਨਾਂ ਕਿਉਂ ਹੈ? Jyoti Malhotra ਆਖਰਕਾਰ ਚੀਜ਼ ਕੀ ਹੈ, ਬੇਸਿਕ ਤੋਂ ਲੈ ਕੇ ਆਪਾਂ ਜਾਣਦੇ ਹਾਂ। ਜੋਤੀ ਹਿਸਾਰ ਦੀ ਨਿਊ ਅਗਰਸੈਨ ਕਲੋਨੀ ਦੇ ਵਿੱਚ ਰਹਿੰਦੀ ਹੈ। ਉੱਥੇ ਉਸ ਦਾ 55 ਗਜ ਦਾ ਘਰ ਹੈ। ਇਹ ਛੋਟੇ ਜਿਹੇ ਮਕਾਨ ਦੇ ਵਿੱਚ ਤਿੰਨ ਛੋਟੇ-ਛੋਟੇ ਕਮਰੇ ਹਨ ਤੇ ਜੋਤੀ ਦੇ ਜਿਹੜੇ ਪਿਤਾ ਜੀ ਨੇ, ਉਹ ਕਾਰਪੈਂਟਰ ਨੇ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹਨਾਂ ਦੀ ਕਮਾਈ ਕੁਝ ਖਾਸ ਨਹੀਂ ਹੈ ਤੇ ਜੋਤੀ ਦੇ ਚਾਚਾ ਜੀ ਦੀ ਪੈਨਸ਼ਨ ਦੇ ਨਾਲ ਹੀ ਇਹਨਾਂ ਦਾ ਘਰ ਚੱਲਦਾ ਹੈ। ਜੋਤੀ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਹੈ ਤੇ ਇਹਨਾਂ ਦੇ ਮਾਤਾ-ਪਿਤਾ ਦਾ 20 ਸਾਲ ਪਹਿਲਾਂ ਡਿਵੋਰਸ ਹੋ ਚੁੱਕਿਆ ਹੈ। ਮੰਨਿਆ ਤਾਂ ਇਹੀ ਜਾਂਦਾ ਹੈ ਕਿ ਜੋਤੀ ਨਾਰਮਲ ਲਾਈਫ ਤੋਂ ਅੱਕ ਚੁੱਕੀ ਸੀ, ਇਸ ਕਰਕੇ ਉਸਨੇ ਲਗਜ਼ਰੀ ਲਾਈਫ ਜਿਉਣ ਦਾ ਫੈਸਲਾ ਕਰ ਲਿਆ। ਜੋਤੀ ਨੇ ਆਪਣੀ ਪੜ੍ਹਾਈ ਹਰਿਆਣੇ ਦੇ ਹਿਸਾਰ ਦੇ ਐਫਜੀ ਕਾਲਜ ਦੇ ਵਿੱਚੋਂ ਕੀਤੀ, ਜਿੱਥੋਂ ਉਸਨੇ ਬੀਏ ਪਾਸ ਕੀਤੀ। ਫਿਰ ਜੋਤੀ ਦਿੱਲੀ ਚਲੀ ਜਾਂਦੀ ਹੈ ਤੇ ਉੱਥੇ ਉਸ ਨੂੰ 20,000 ਦੀ ਸੈਲਰੀ ਦੇ ਉੱਪਰ ਨੌਕਰੀ ਮਿਲ ਜਾਂਦੀ ਹੈ। ਦਿੱਲੀ ਦੇ ਵਿੱਚ ਉਹ ਪੀਜੀ ਦੇ ਵਿੱਚ ਰਹਿੰਦੀ ਸੀ ਤੇ ਕਦੇ ਕਦਾਈ ਹੀ ਆਪਣੇ ਘਰ ਹਿਸਾਰ ਆਉਂਦੀ ਸੀ। ਸੰਨ 2020 ਦੇ ਵਿੱਚ ਜਦੋਂ ਕੋਵਿਡ ਆਉਂਦਾ ਹੈ ਤਾਂ ਜੋਤੀ ਨੂੰ ਉਸ ਦੀ ਕੰਪਨੀ ਨੌਕਰੀ ਦੇ ਵਿੱਚੋਂ ਕੱਢ ਦਿੰਦੀ ਹੈ ਤੇ ਜੋਤੀ ਵਾਪਸ ਹਿਸਾਰ ਆਪਣੇ ਘਰ ਦੇ ਵਿੱਚ ਆ ਜਾਂਦੀ ਹੈ। ਨੌਕਰੀ ਚਲੀ ਜਾਣ ਤੋਂ ਬਾਅਦ Jyoti Malhotra ਸੋਸ਼ਲ ਮੀਡੀਆ ਦੇ ਉੱਪਰ ਆਪਣਾ ਚੈਨਲ ਖੋਲ੍ਹ ਲੈਂਦੀ ਹੈ, ਕਿਉਂਕਿ ਉਹ ਸਟਾਈਲਿਸ਼ ਤਾਂ ਬਣ ਚੁੱਕੀ ਸੀ ਦਿੱਲੀ ਦੇ ਵਿੱਚ ਰਹਿ ਕੇ। ਇਸ ਕਾਰਨ ਉਹ ਆਪਣੀਆਂ ਵੀਡੀਓ ਅਪਲੋਡ ਕਰਨ ਲੱਗ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਪਰ। ਹੌਲੀ ਹੌਲੀ ਸੋਸ਼ਲ ਮੀਡੀਆ ਤੋਂ Jyoti Malhotra ਨੂੰ ਵੀ ਕਮਾਈ ਹੋਣ ਲੱਗ ਜਾਂਦੀ ਹੈ ਤੇ ਉਹ ਜ਼ਿਆਦਾਤਰ ਆਪਣਾ ਸਮਾਂ ਘਰ ਤੋਂ ਬਾਹਰ ਹੀ ਰਹਿੰਦੀ ਹੈ। ਜੋਤੀ ਦੇ ਆਂਢ ਗੁਆਂਢ ਦੇ ਲੋਕਾਂ ਨੇ ਦੱਸਿਆ ਕਿ Jyoti Malhotra ਬਹੁਤ ਘੱਟ ਬੋਲਦੀ ਸੀ ਆਲੇ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਤੇ ਦੁਕਾਨ ਦੇ ਉੱਪਰ ਵੀ ਸਮਾਨ ਲੈਣ ਉਹ ਕਦੇ ਕਦਾਈ ਹੀ ਜਾਂਦੀ ਸੀ। Jyoti Malhotra ਦੀ ਸਾਰੀ ਐਕਟੀਵਿਟੀ ਨੂੰ ਪੁਲਿਸ ਤੇ ਸੀਕ੍ਰੇਟ ਏਜੰਸੀਆਂ ਕਾਫੀ ਲੰਬੇ ਸਮੇਂ ਤੋਂ ਟਰੈਕ ਕਰ ਰਹੀਆਂ ਸਨ। ਜਦੋਂ ਪੁਲਿਸ ਨੂੰ ਪੂਰੇ ਪੱਕੇ ਸਬੂਤ ਮਿਲ ਜਾਂਦੇ ਨੇ ਤਾਂ ਵੀਰਵਾਰ 15 ਮਈ ਵਾਲੇ ਦਿਨ ਪੁਲਿਸ Jyoti Malhotra ਦੇ ਘਰ ਹਿਸਾਰ ਪਹੁੰਚ ਜਾਂਦੀ ਹੈ। ਪੁਲਿਸ Jyoti Malhotra ਦੇ ਘਰੇ ਜਾਂਦੀ ਹੈ, ਉਸ ਦੇ ਚਾਚੇ ਤੇ ਉਸ ਦੇ ਪਿਤਾ ਜੀ ਦੇ ਸਮੇਤ ਸਾਰਿਆਂ ਦੇ ਫੋਨ ਨੂੰ ਜ਼ਬਤ ਕਰ ਲੈਂਦੀ ਹੈ ਤੇ ਸਾਰਿਆਂ ਦੇ ਫੋਨ ਨੂੰ ਚੈੱਕ ਕਰਦੀ ਹੈ। ਫਿਰ ਪੁਲਿਸ Jyoti Malhotra ਨੂੰ ਅਰੈਸਟ ਕਰਕੇ ਥਾਣੇ ਲੈ ਜਾਂਦੀ ਹੈ, ਪਰ ਰਾਤ ਨੂੰ 9 ਵਜੇ ਤੋਂ ਬਾਅਦ ਉਹ ਉਸ ਨੂੰ ਪੁੱਛਗਿੱਛ ਕਰਕੇ ਛੱਡ ਦਿੰਦੀ ਹੈ। ਜੋਤੀ ਦੇ ਪਿਤਾ ਹਰਸ਼ ਮਲਹੋਤਰਾ ਦੱਸਦੇ ਨੇ ਕਿ ਜੋਤੀ ਨੇ ਉਸ ਰਾਤ ਮੈਨੂੰ ਘਰ ਆ ਕੇ ਕਿਹਾ ਸੀ ਕਿ ਮੈਨੂੰ ਫਸਾਇਆ ਜਾ ਰਿਹਾ ਹੈ, ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਸ਼ੁੱਕਰਵਾਰ ਦੀ ਸਵੇਰ ਨੂੰ ਪੁਲਿਸ ਜੋਤੀ ਦੇ ਕੋਲ ਆਉਂਦੀ ਹੈ, ਉਸ ਨੂੰ ਅਰੈਸਟ ਕਰਦੀ ਹੈ ਤੇ ਆਪਣੇ ਨਾਲ ਲੈ ਜਾਂਦੀ ਹੈ ਤੇ ਸ਼ੁੱਕਰਵਾਰ ਦੀ ਰਾਤ ਨੂੰ ਹੀ ਪੁਲਿਸ ਵਾਪਸ ਜੋਤੀ ਦੇ ਘਰੇ ਆਉਂਦੀ ਹੈ ਤੇ ਘਰ ਦੇ ਵਿੱਚ ਆ ਕੇ ਜਿੰਨਾ ਵੀ ਜੋਤੀ ਦਾ ਸਾਰਾ ਸਮਾਨ ਹੁੰਦਾ ਹੈ, ਉਸ ਨੂੰ ਜ਼ਬਤ ਕਰ ਲੈਂਦੀ ਹੈ ਤੇ ਫਿਰ ਪੁਲਿਸ ਅਰੈਸਟ ਕਰਕੇ ਜੋਤੀ ਨੂੰ ਆਪਣੇ ਨਾਲ ਥਾਣੇ ਲੈ ਜਾਂਦੀ ਹੈ ਤੇ ਉਸ ਦੀ ਅਫੀਸ਼ੀਅਲੀ ਗ੍ਰਿਫਤਾਰੀ ਪਾ ਦਿੱਤੀ ਜਾਂਦੀ ਹੈ। ਇਹ ਸੀ ਜੀ Jyoti Malhotra, ਜਿਸ ਨੂੰ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਤੁਹਾਡਾ ਇਹ ਸਾਰੇ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਤੁਹਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।